ਇੰਦਰ ਕੌਰ ਜੀ ਦਾ ਘਰ ਹੈ, ਚਾਰ ਉਹਨਾਂ ਦੀਆਂ ਕੁੜੀਆਂ ਨੇ, ਇੱਕ ਉਹਨਾਂ ਦਾ ਬੇਟਾ ਹੈ, ਇਹਨਾਂ ਦੇ ਪਤੀ ਜੋ
ਤੇਈ ਦੇ ਵਿੱਚ
ਜਸ ਮਾਈਕ ਕੌਣ?
ਹਾਂਜੀ, ਮਨਕੀਰਤ ਔਲਖ ਇਸ ਘਰ ਦੇ ਵਿੱਚ ਵੀ ਬਾਈ ਦੇਖੋ ਸਾਈਡ ਤੇ।
ਦੇਖੋ ਵੀਰੂ।
ਆਪਣੀ ਮਦਦ ਪਹੁੰਚਾ ਰਹੇ ਨੇ।
ਇਧਰੋਂ ਮੜਾ, ਇਧਰੋਂ ਹੀ ਭਾਈ ਮੜਾ।
ਕੀ ਹੁਣ ਮੈਨੂੰ ਦੱਸੋ ਕੀ ਹੋਇਆ?
ਕੋਈ ਗੱਲ ਨਹੀਂ।
ਹਾਂਜੀ, ਇੰਦਰਜੀਤ ਕਿੱਥੇ ਹੈ? ਇੰਦਰਜੀਤ
ਖੜ ਜਾ, ਖੜ ਜਾ।
ਨਹੀਂ ਥੋੜਾ
ਆਣਾ ਬਾਈ ਗਾਂ।
ਇਹਨਾਂ ਦੀਆਂ ਚਾਰ ਬੇਟੀਆਂ ਨੇ, ਇੱਕ ਬੇਟਾ ਹੈ ਇਹਨਾਂ ਦਾ।
ਤੁਹਾਡੇ ਆ ਤੁਸੀਂ ਫੜੋ। ਪਹਿਲਾਂ ਤਾਂ ਨਹੀਂ, ਪਹਿਲਾਂ ਬੱਚਿਆਂ ਨੂੰ ਇਹ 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 ਆ ਕਿੰਨਾ ਵੀਹ ਹਜ਼ਾਰ ਆ ਨਾ, ਆ ਵੀਹ ਵੀਹ ਹਜ਼ਾਰ ਤਾਂ ਇੱਕ ਵਾਰੀ ਉਵੇਂ ਫੜੋ ਜਿੰਨੇ ਬੇਟੀਆਂ ਇਹ ਸਾਰੇ ਇਹ ਵੀਹ ਵੀਹ ਹਜ਼ਾਰ ਅੱਛਾ ਇਹ ਆ ਵੀਹ ਵੀਹ ਹਜ਼ਾਰ ਆ ਪਿਆਰ, ਠੀਕ ਆ?
ਕਿਰਪਾ ਕਰਕੇ ਆ ਬਾਈ।
ਕੋਈ
ਬੱਚੀ ਰੋ ਰਹੀ ਆ, ਬੱਚੀ ਰੋ
ਓਏ ਰੋਣਾ ਰੋਣਾ ਨਹੀਂ ਪੁੱਤ, ਓਏ ਰੋਣਾ ਨਹੀਂ। ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ। ਰੋਣਾ ਨਹੀਂ, ਰੋਣਾ ਨਹੀਂ, ਇੱਧਰ ਰੋਣਾ ਨਹੀਂ, ਮੇਰੀ ਗੱਲ ਸੁਣ।
ਇਹਨਾਂ ਦਾ ਸਰ ਜੀ ਡੈਡੀ ਜਿਹੜਾ ਮਸ਼ੀਨ ਥੱਲੇ ਆ ਗਿਆ ਸੀ ਨਾ ਤੇ ਪੂਰਾ ਹੋ ਗਿਆ ਵਿਚਾਰਾ। ਇਹ ਪੰਜ ਬੇਟੀਆਂ।
ਇਹ ਇਕੱਲਾ ਪਰਿਵਾਰ ਆ?
ਹਾਂਜੀ ਹਾਂਜੀ, ਪੰਜ ਲੜਕੀਆਂ ਵਾਂ, ਚਾਰ ਲੜਕੀਆਂ, ਇੱਕ ਲੜਕਾ ਵੀ ਨਿੱਕਾ ਜਿਹਾ।
ਬੇਟੀਆਂ ਭੈਣਾਂ?
ਉਹ ਫਿਰ
ਦੋ ਲੱਖ ਰੁਪਏ ਦੇ। ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਵੀਰੇ ਆਏ ਆ ਨਾ, ਖੁਸ਼ ਹੋ, ਖੁਸ਼ ਹੋ।
ਪੂਰਾ ਪਰਿਵਾਰ ਰੋ ਰਿਹਾ।
ਕੋਈ ਨਹੀਂ ਪੁੱਤ, ਨਹੀਂ ਰੋਣਾ, ਕੋਈ ਗੱਲ ਨਹੀਂ।
ਚੱਲ ਚੱਲ, ਬੋਲੇ ਬੋਲੇ ਸੋਹਣਿਆ, ਕਰ ਕਰ ਕਰ।
ਬੋਲੇ ਸੋਹਣਿਆ।
ਕਰ ਕਰ। ਲੰਮੀਆਂ ਉਮਰਾਂ ਬੱਚੇ ਬਹੁਤ ਹੁਸ਼ਿਆਰ, ਹੁਸ਼ਿਆਰ, ਫਸਟ ਫਸਟ ਹੋਣਾ, ਫਸਟ।
ਭਾਜੀ ਤੁਹਾਡਾ ਧੰਨਵਾਦ ਜੀ, ਤੁਸੀਂ ਛੋਟੀ
ਉਹ ਦੋ ਲੱਖ ਰੁਪਇਆ।
ਆ ਫੜਾਓ ਭਾਬੀ, ਫੜ ਲਓ।
ਇਹ ਕਿੰਨਾ?
ਆ ਲੱਖ ਹੋਰ ਦੇ, ਲੱਖ।
ਤਿੰਨ
ਆ ਭੈਣੇ।
ਨੌ ਦਸ ਲੱਖ ਰੁਪਇਆ, ਲੱਖ ਹੋਰ ਦਿਓ।
ਝੋਲੀ ਕਰ ਲਓ।
ਆ ਭਾਬੀ ਝੋਲੀ ਕਰ ਲਾ।
ਨਾ ਨਾ, ਝੋਲੀ ਝੋਲੀ ਚ ਨਹੀਂ, ਝੋਲੀ ਚ ਨਹੀਂ। ਇਹ ਇਹ ਮੇਰੇ ਵੱਲੋਂ ਨਹੀਂ ਆ, ਇਹ ਪੰਜਾਬ ਵੱਲੋਂ ਆ। ਮੈਂ ਆ ਗਿਆ, ਸਾਰਾ ਪੰਜਾਬ ਆ ਗਿਆ, ਸਾਰੇ ਆਉਣਗੇ, ਠੀਕ ਆ? ਆ ਵੀਹ ਵੀਹ ਹਜ਼ਾਰ ਸਾਰਿਆਂ ਨੂੰ ਆ ਗਿਆ ਨਾ? ਇਹ ਇਹ ਪਿਆਰ ਆ, ਠੀਕ ਆ? ਤੇ ਖੁਸ਼ ਰਹਿਣਾ ਹੈ। ਮ- ਮਜਬੂਰੀਆਂ ਸਾਰਾ ਕੁਝ ਬੰਦੇ ਤੇ ਆਉਂਦੀਆਂ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਸਰ।
ਕੋਈ ਨਹੀਂ। ਰੋਣੀ ਕਿਉਂ ਕਮਲੀਏ? ਪਹਿਲਾਂ ਇੱਧਰ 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 ਆ, ਇੱਧਰ ਆ, ਇੱਧਰ ਆ, ਇੱਧਰ।
ਜਾ ਪੁੱਤ ਮਿਲ।
ਪਹਿਲਾਂ ਪਹਿਲਾਂ ਆਪਾਂ ਮੇਰੀ ਗੱਲ, ਆਪਾਂ ਪਤਾ ਕਿਹਦੇ ਬੱਚੇ ਆ? ਗੁਰੂ ਗੋਬਿੰਦ ਸਿੰਘ ਦੇ, ਠੀਕ ਆ? ਕਹੋ ਬੋਲੇ ਸੋਹਣਿਆਲ।
ਸਤਿ ਸ੍ਰੀ ਅਕਾਲ।
ਹਲੋ ਹਲੋ ਹਲੋ। ਵਾਹਿਗੁਰੂ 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 ਵਾਹਿਗੁਰੂ।
ਬੋਲੇ ਸੋਨਿਆਲ।
ਸਤਿ ਸ੍ਰੀ ਅਕਾਲ।
ਠੀਕ ਹੈ ਬੀਬੀ, ਹੋਰ ਵੀ ਤੁਹਾਡੇ ਨਾਲ ਹੈ ਜਿੰਨੇ ਕੁ ਜੋਗੇ ਹੈ।
ਠੀਕ ਆ,
ਸਾਡੀ ਟੀਮ ਤੁਹਾਡਾ ਨੰਬਰ ਨੋਟ ਕਰ ਲੂਗੀ। ਹਾਂ ਠੀਕ ਹੈ ਬੀਬੀ, ਠੀਕ ਹੈ, ਪਰਵਾਹ ਨਹੀਂ ਮਾਰਨੀ, ਰੋਣਾ ਨਹੀਂ ਐ, ਨਾਲੇ ਮਹਾਰਾਜ ਨੇ ਉੱਪਰ ਵਾਲੇ ਤੇ ਮੰਨਣਾ ਬਸ।
ਹਾਂ ਖੁਸ਼, ਚੜ੍ਹਦੀ ਕਲਾ। ਨਾਨਕ ਨਾਮ, ਨਾਨਕ ਨਾਮ ਤੇਰੇ ਭਾਣੇ।
ਚੜ੍ਹਦੀ ਕਲਾ, ਸਰਬੱਤ ਦਾ ਭਲਾ।
ਠੀਕ ਆ, ਜਦੋਂ ਉਹ ਆਪਣੇ ਨਾਲ ਆ ਨਾ, ਆਪਾਂ ਨਾ ਵਾਰੇ ਨਿਆਰੇ ਆ।
ਹਾਂਜੀ ਹਾਂਜੀ ਸਰ।
ਤੇ ਤੂੰ ਜਦੋਂ ਫਸਟ ਆਈ, ਇਹਦਾ ਨੰਬਰ ਲਿਖ ਕੇ ਜਾਣਾ। ਜਦੋਂ ਗੁੜੀਆ ਫਸਟ ਆਈ, ਦੱਸ ਕੀ ਚਾਹੀਦਾ,
ਗੈਂ ਗੈਂ ਦੀ ਲੋੜ ਤਾਂ ਨਹੀਂ ਹੈ ਮੱਝ ਦੀ, ਗੈਂ ਦੀ
ਕੀ ਚਾਹੀਦਾ? ਐਕਟਿਵਾ ਚਾਹੀਦੀ ਆ। ਇੱਕ ਇੱਕ ਐਕਟਿਵਾ ਦੇ ਕੇ ਖਾਲਸਾ ਲਿਖ ਆ। ਘਰੇ ਬੱਚੇ ਕੁੜੀਆਂ ਚ ਚਾਰਾਂ ਬੈਟਰੀ ਵਾਲੀ ਐਕਟਿਵਾ ਭੇਜ ਦੇ।
ਬੈਟਰੀ ਵਾਲੀ ਭੇਜ ਦੇ।
ਪੜਨ ਜਾਂਦੇ ਆ, ਪੜਨ ਜਾਂਦੇ
ਹਾਂਜੀ ਹਾਂਜੀ ਸਰ, ਪੜਨ ਜਾਂਦੇ ਆ।
ਠੀਕ ਹੈ,
ਜਾਣ ਰਹੇ ਹੋ ਤੁਸੀਂ,
ਚੱਲ ਚੱਲ ਅੱਗੇ ਨਿਕਲ ਤੂੰ।
ਪਰ ਤੁਸੀਂ ਸਮਾਈਲ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹੋ, ਲੋਕ ਮੇਰਾ ਖਿਆਲ ਸਾਰੀ ਉਮਰ
ਉਹ ਬੱਲੇ ਬੱਲੇ ਵੀਰੂ ਵੀਰੂ ਵੀਰੂ
ਲਾਈਟ ਇੱਧਰ ਲਾ ਰਹੀ ਹੈ।
ਅਸੀਂ ਤਾਂ ਹਾਂ ਪਤਾ ਕੀ ਆ,
ਤੁਰਿਆ ਚੱਲ ਭਲਵਾਨ, ਅੱਗੇ ਹੋ।
ਠੀਕ ਹੈ, ਅਸੀਂ ਆਏ ਆ ਤੇ ਸਾਰਾ ਪੰਜਾਬ ਆ ਗਿਆ। ਠੀਕ ਆ, ਸਾਡੇ ਚੋਂ ਸਾਡੇ ਚੋਂ ਸਾਰਾ ਪੰਜਾਬ ਆਊਗਾ। ਠੀਕ ਆ, ਮੈਂ ਆ ਗਿਆ, ਮੇਰੀ ਸਾਰੀ ਟੀਮ ਆ ਗਈ, ਸਾਰਾ ਪੰਜਾਬ ਆਊਗਾ। ਸੋ ਮੈਂ ਇੱਕੋ ਇੱਕੋ ਅਪੀਲ ਕਰਦਾ, ਇੱਕ ਇਹ ਰੁਕ ਜਾਓ, ਰੁਕ ਜਾਓ, ਬ੍ਰੇਕਾਂ ਲਾ ਲਓ, ਇੱਕ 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 ਰੀ ਬੋਲ।
ਮੇਰੇ ਗਾਹ ਰੁਕ ਜਾਂਦੇ ਆ।
ਮੈਂ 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 ਇੱਕੋ ਅਪੀਲ ਕਰਦਾ ਵੀ ਆਪਾਂ ਜੋ ਵੀ ਪਿੰਡਾਂ 'ਚ ਰੈਸਕਿਊ ਕਰ ਰਹੇ ਆ, ਸਾਰਾ ਕੁਝ ਕਰ ਰਹੇ ਆ, ਬਹੁਤ ਵਧੀਆ। ਹੁਣ ਜਿੰਨੇ ਘਰ ਕੱਢੇ ਜਾਂਦੇ ਆਪਾਂ ਉਹਨੇ ਘਰ ਕੱਢੀਏ। ਠੀਕ ਆ, ਹੁਣ ਤੁਸੀਂ ਜਾਣਾ ਤਾਂ ਨਹੀਂ ਨਾ?
ਬਿਲਕੁਲ ਠੀਕ ਹੈ। ਨਹੀਂ ਨਹੀਂ, ਇੱਥੇ ਮੈਂ ਇੱਕ ਇੱਕ ਦੋ ਚੀਜ਼ਾਂ ਇਹ ਨੇ, ਬਹੁਤ ਕੁਛ ਇੱਕ ਲੋਕ ਸਵਾਲ ਚੁੱਕ ਰਹੇ ਸੀ, ਪਰ ਗਿੱਪੀ ਹੁਣਾਂ ਨੇ ਬੜੀ ਵਧੀਆ ਗੱਲ ਕਹੀ।
ਬਸ ਠੀਕ ਆ, ਹੋਰ ਘਰ ਪਤਾ ਨਾ।
ਉਹ ਕਹਿੰਦੇ ਕਿ
ਹਾਂ, ਗਿੱਪੀ ਗਰੇਵਾਲ, ਗਿੱਪੀ ਗਰੇਵਾਲ ਇਸ ਵੱਡਾ ਭਰਾ। ਠੀਕ ਆ, ਬਹੁਤ ਘੈਂਟ
ਉਹਨਾਂ ਨੇ ਕਿਹਾ ਕਿ ਮਨਕਿਰਤ ਹੁਣੀ ਜੇਬ ਚੋਂ ਕੱਢ ਕੇ ਪੈਸੇ ਲਾ ਰਹੇ ਹੋ, ਬੰਦਾ ਲਾ ਰਿਹਾ, ਕਹਿੰਦੇ ਕਿ ਸਵਾਲ ਚੁੱਕਣ ਦਾ ਵੇਲਾ ਨਹੀਂ ਹੈ, ਸਾਨੂੰ ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਹੈ ਪੰਜਾਬ।
ਵੀਰੇ। ਪੰਜਾਬ ਚੋਂ ਕਮਾਏ ਆ ਤੇ ਪੰਜਾਬ ਵਾਲਿਆਂ ਤੇ ਲਾ ਦਾਂਗੇ, ਕੋਈ ਪਰਵਾਹ ਨਹੀਂ।
ਤਕਰੀਬਨ ਜਿਹੜਾ ਸਵਾ ਸੱਤ ਦਾ ਟਾਈਮ ਹੋ ਗਿਆ ਤੇ ਇਸ ਘਰ ਦੇ ਵਿੱਚ ਰਾਤ ਦੇਰ ਰਾਤ ਜਿਹੜੇ ਮਨਕਿਰਤ ਔਲਖ ਪਹੁੰਚੇ ਸੀਗੇ ਤੇ ਪਰਿਵਾਰ ਦੀ ਮਦਦ ਕਰਕੇ ਗਏ ਆ। ਤੇ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ। ਸੋ ਪ- ਪਰਿਵਾਰ ਦੇ ਜਿਹੜੇ ਦੁੱਖ ਵੀ ਸੁਣੇ ਨੇ, ਪਰਿਵਾਰਕ ਛੋਟੇ ਛੋਟੇ ਬੱਚੇ ਵੀ ਜਿਹੜੇ ਹਾਜ਼ਰ ਹੈਗੇ ਨੇ, ਗੁੜੀਆ ਸੀਗੀਆਂ, ਸਾਰਿਆਂ ਨੂੰ ਮਿਲ ਕੇ ਗਏ, ਸਾਰਿਆਂ ਨੂੰ ਪਿਆਰ ਦੇ ਕੇ ਗਏ ਆ ਤੇ ਮਦਦ ਵੀ ਦੇ ਕੇ ਗਏ ਜਿੰਨੀ ਕੁ ਮਦਦ ਸੀਗੀ ਪੜ੍ਹਾਈ ਦੇ ਵਿੱਚ ਵੀ। ਤੇ ਬਾਕੀ ਭੈਣ ਦੱਸਣਗੇ। ਭੈਣ ਜੀ, ਕਿਹੜਾ ਵੀਰ ਆਇਆ, ਕਿੰਨੀ ਮਦਦ ਕਰਕੇ ਗਏ ਆ ਜੀ? ਕੁਛ ਕੁਛ ਦਿਲ ਨੂੰ ਮਿਲਿਆ ਸਕੂਨ ਜੀ?
ਮਨਕੀਰਤ। ਹਾਂਜੀ ਵੀ ਬਹੁਤ ਮਿਲਿਆ ਸਕੂਨ ਦਿਲ ਨੂੰ ਵੀ ਬੱਚਿਆਂ ਦੀ ਵੀ ਹੈਲਪ ਕਰਕੇ ਗਏ ਬਹੁਤ ਵਧੀਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਚਲੋ ਹੁਣ ਘਰ ਪ- ਘਰ ਵਧੀਆ ਬਣਾਇਆ ਥੋੜਾ, ਬੱਚਿਆਂ ਨੂੰ ਪੜ੍ਹਾਈ ਪੜੂਈ ਦੇ ਵਿੱਚ ਥੋੜਾ।
ਨਹੀਂ, ਪੜ੍ਹਾਈ ਨੂੰ ਕਰਾਂਗੇ ਬੱਚਿਆਂ ਨੂੰ, ਬੱਚੇ ਜਾਂਦੇ ਸਕੂਲ ਵਿੱਚ ਹੀ।
ਅੱਛਾ ਜੀ,
ਹਾਂਜੀ।
ਬਹੁਤ ਬਹੁਤ ਧੰਨਵਾਦ ਵਿਚਾਰੇ
ਠੀਕ ਹੈ।
ਧੰਨਵਾਦ ਇਹਨਾਂ ਦਾ।
ਜਿੰਨਾ ਦਿਲ ਕਰਮਾਂ ਵਾਲਾ ਚਲੋ ਦੇ ਗਿਆ। ਚਲੋ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਇਹਨਾਂ ਦਾ ਸ਼ੁਕਰੀਆ, ਦਿਲ ਤੋਂ ਧੰਨਵਾਦ ਅਸੀਂ ਕਰਦੇ ਹਾਂ।
ਹਾਂ ਜੀ ਜੀ, ਠੀਕ ਹੈ।
ਬਹੁਤ ਬਹੁਤ ਧੰਨਵਾਦ।
ਆ ਨਿੱਕੇ ਨਿੱਕੇ ਬੱਚੇ ਦੇ ਸਕਦੇ ਹੋ, ਨਿੱਕੇ ਨਿੱਕੇ ਬੱਚਿਆਂ ਜਦੋਂ ਬੱਚੇ ਨਮ ਅੱਖਾਂ ਦੇ ਵਿੱਚ ਹੋ ਗਏ ਸੀ, ਗੱਲਬਾਤ ਕ- ਦੱਸ ਰਹੇ ਸੀ ਮਨਕਿਰਤ ਨੂੰ ਤੇ ਮਨਕਿਰਤ ਨੇ ਗੋਦੀ ਦੇ ਵਿੱਚ ਚੱਕਿਆ ਤੇ ਪਿਆਰ ਦਿੱਤਾ ਤੇ ਦੱਸਿਆ, ਪੁੱਤ ਘਬਰਾਉਣਾ ਨਹੀਂਗਾ, ਹਰੇਕ ਜਿੰਨੀ ਵੀ ਮਦਦ ਹੋਈ ਵੱਧ ਤੋਂ ਵੱਧ ਪਹੁੰਚਦੀ ਕਰਾਂਗਾ।
ਤੇ ਦੇਰ ਰਾਤ ਦੇਖ ਸਕਦੇ ਹੋ ਕਿ ਅੱਧੀ ਰਾਤ ਕੋਈ ਆਉਂਦਾ ਨਹੀਂ ਕਿਸੇ ਦੇ ਘਰ, ਪਰ ਅੱਜ ਸੇਵਾ ਦੇ ਲਈ, ਮਦਦ ਦੇ ਲਈ ਪਹੁੰਚੇ ਨੇ। ਆਪਣਾ ਕਹਿ ਸਕਦੇ ਹਾਂ ਕਿ ਜਿਹੜਾ ਜਿੰਨਾ ਵੀ ਪ੍ਰੋਟੋਕੋਲ ਸੀਗਾ ਸਿਕਿਉਰਿਟੀ ਦਾ, ਉਸ ਨੂੰ ਇੱਕ ਪਾਸੇ ਰੱਖਦੇ ਹੋਏ ਸੇਵਾ, ਨਿਸਵਾਰਥ ਸੇਵਾ ਕੀਤੀ ਵੀਰ ਨੇ। ਤੇ ਸਭ ਤੋਂ ਵੱਡਾ ਜਿਹੜਾ ਬਹੁਤ ਬਹੁਤ ਧੰਨਵਾਦ ਹੈ ਮਨਕੀਰਤ ਵੀਰ ਦਾ।
ਬਹੁਤ ਬਹੁਤ ਧੰਨਵਾਦ ਮਨਕੀਰਤ ਦਾ, ਜਿਨ੍ਹਾਂ ਨੇ।
ਤੇ ਕਿਉਂਕਿ ਦੈਨਿਕ ਸਵੇਰਾ ਦੀ ਟੀਮ ਤੋਂ ਮੈਡਮ ਸੀਗੇ ਸਾਡੇ, ਉਹਨਾਂ ਦਾ ਵੀ ਬੜਾ ਬੜਾ ਧੰਨਵਾਦ ਹੈ ਜਿਹੜਾ ਉਹਨਾਂ ਨੇ ਛੋਟੇ ਜਿਹੇ ਉਪਰਾਲੇ ਦੇ ਸਦਕਾ ਜਿਹੜਾ ਅੱਜ ਬੜੀ ਵੱਡੀ ਇੱਕ ਪਰਿਵਾਰ ਦੀ ਮਦਦ ਕਰਤੀ, ਕਿਉਂਕਿ ਹੋਰ ਪਰਿਵਾਰਾਂ ਦੀ ਮਦਦ ਕਰਨ ਵਾਲੇ, ਬਾਂਹ ਫੜਨ ਵਾਲੇ ਤਾਂ ਬਥੇਰੇ ਹੋਣਗੇ, ਪਰ ਜਦੋਂ ਇਹੋ ਜਿਹੇ ਮਲੂਮ ਨਾ ਮਲੂਮ ਕਹਿ ਸਕਦੇ ਹਾਂ ਇੱਕ ਛੋਟੇ ਪਰਿਵਾਰ ਜਿਹੜੇ ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਦਾ, ਕੋਈ ਗੱਲਬਾਤ ਨਹੀਂ ਸੁਣਦਾ, ਅੱਜ ਉਸ ਪਰਿਵਾਰ ਦੀ, ਉਸ ਵਿਧਵਾ ਭੈਣ ਦੀ ਅੱਜ ਉਹਨਾਂ ਨੇ ਮਦਦ ਕੀਤੀ ਹੈ ਤੇ ਬੜਾ ਧੰਨਵਾਦ, ਕਿਉਂਕਿ ਰਾਤ ਦਾ ਹਨੇਰ ਸੀਗਾ, ਰਾਤ ਹਨੇਰ ਹੋ ਗਈ ਸੀਗੀ, ਉਹਨਾਂ ਨੇ ਵਾਪਸ ਜਾਣਾ ਸੀ, ਪਰ ਛੋਟੀ ਜਿਹੀ ਬੇਨਤੀ ਦੇ ਇਸ ਪਰਿਵਾਰ ਤੱਕ ਪਹੁੰਚਦੀ ਕੀਤੀ ਮਦਦ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।